ਹੁਸ਼ਿਆਰਪੁਰ ਦੇ ਡਰਾਵਣੇ ਜੰਗਲਾਂ ਵਿੱਚ ਲੱਭਿਆ ਦਫ਼ਨ ਹੋਇਆ ਕਿਲ੍ਹਾ ਕਿਉਂ ਅੱਜ ਤੱਕ ਲੁਕਾ ਕੇ ਰੱਖਿਆ ਪਿੰਡ ਵਾਲਿਆਂ ਨੇ ਕਿਲ੍ਹੇ ਦਾ ਰਾਜ, ਜੋ ਹੁਣ ਤੱਕ ਸੀ ਦੁਨੀਆ ਦੀਆਂ ਨਜ਼ਰਾਂ ਤੋਂ ਦੂਰ। ਥੱਲੇ ਦੇਖ ਲਓ ਕਿੰਨੀ ਡੂੰਘੀ ਖਾਈ ਆ, ਇੰਨਾ ਡੇਂਜਰਸ ਲੋਕੇਸ਼ਨ ਆ ਰਹੀ ਅੱਗੇ ਤੋਂ ਅੱਗੇ, ਕਿਉਂਕਿ ਇਸ ਕਿਲ੍ਹੇ ਤੱਕ ਅੱਜ ਤੱਕ ਪਿੰਡ ਤੋਂ ਇਲਾਵਾ ਕੋਈ ਵੀ ਬੰਦਾ ਨਹੀਂ ਜਾ ਸਕਿਆ, ਕਿਉਂਕਿ ਇਹਦੇ ਜਿਹੜੇ ਕਿਲ੍ਹੇ ਦੇ ਰਸਤੇ ਆ, ਕਹਿੰਦੇ ਜਦੋਂ ਇਹਨੂੰ ਤਬਾਹ ਕੀਤਾ ਗਿਆ ਸੀਗਾ ਤਾਂ ਸਾਰੇ ਇੱਕ ਤਰ੍ਹਾਂ ਬੰਦ ਕਰਤੇ ਸੀਗੇ। ਕੋਈ ਸੋਚ ਸਕਦਾ ਆ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਦਾ ਲੁਕਿਆ ਹੋਇਆ ਕਿਲ੍ਹਾ, ਦਫਨ ਕਿਲ੍ਹਾ ਹੋ ਸਕਦਾ ਆ? ਹੁਣ ਅੱਗੇ ਅੱਗੇ ਕਮਰੇ ਨਜ਼ਰ ਆ ਰਹੇ ਆ ਸਾਨੂੰ। ਬਹੁਤ ਵੱਡੇ ਏਰੀਏ ਵਿੱਚ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਕਿਲ੍ਹਾ ਬਣਿਆ ਹੋਇਆ। ਜਿੰਨਾ ਅਸੀਂ ਤੁਹਾਨੂੰ ਦਿਖਾ ਸਕਾਂਗੇ ਉਨਾ ਦਿਖਾਵਾਂਗੇ, ਕਿਉਂਕਿ ਜਿੱਦਾਂ ਜਿੱਦਾਂ ਹੁਣ ਅਸੀਂ ਜੰਗਲ ਨੂੰ ਅੱਗੇ ਨੂੰ ਵਧਣਾ ਆ, ਸਾਨੂੰ ਇਦਾਂ ਦੇ ਕਮਰੇ ਮਿਲਦੇ ਰਹਿਣੇ ਆ। ਚਲੋ ਹੁਣ ਚੱਲਦੇ ਆ ਅੰਦਰ, ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ। ਸਾਨੂੰ ਕਿਲ੍ਹੇ ਵਿੱਚ ਸੇਹ ਦਾ ਕੰਡਾ ਮਿਲਿਆ ਆ। ਤੁਸੀਂ ਦੇਖ ਲਓ, ਇਹਦੇ ਨਾਲ ਇਹ ਆਪਣਾ ਜੰਗਲੀ ਜਾਨਵਰਾਂ ਤੋਂ ਬਚਾਅ ਕਰਦੀ ਆ। ਕੁਦਰਤ ਦੇ ਖੇਲ ਦੇਖ ਲਓ, ਕਿੱਦਾਂ ਕਿੱਦਾਂ ਦੇ ਜਾਨਵਰ ਬਣਾਏ ਹੋਏ ਆ। ਅਸੀਂ ਹੁਣ ਤੁਹਾਨੂੰ ਮਲੋਟ ਪਿੰਡ ਇੱਕ ਵਾਰ ਦਿਖਾਉਂਦੇ ਆ। ਬਹੁਤ ਸੋਹਣਾ ਪਿੰਡ ਆ, ਇੱਕ ਪੁਰਾਣਾ ਪੰਜਾਬ ਦੀ ਜਿਹੜਾ ਝਲਕ ਦਵਾਉਂਦਾ ਆ। ਖੂਹ ਦੇਖ ਲਓ ਸਾਹਮਣੇ, ਅੱਜ ਕੱਲ੍ਹ ਜਿਹੜੇ ਦੇਖਣ ਨੂੰ ਨਹੀਂ ਮਿਲਦੇ। ਨਲਕਾ ਲੱਗਾ ਹੋਇਆ ਆ ਤੇ ਆਹ ਸੇਫਟੀ ਕੀਤੀ ਹੋਈ ਆ। ਅੰਦਰੋਂ ਵੀ ਇੱਕ ਵਾਰ ਝਾਤੀ ਦਵਾਉਂਦੇ ਆ। ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਦੂਰ ਮਲੋਟ ਦੇ ਜੰਗਲਾਂ ਵਿੱਚ ਲੈ ਕੇ ਜਾ ਰਹੇ ਹਾਂ। ਇੱਥੇ ਛੇ ਸੌ ਸਾਲ ਪੁਰਾਣਾ ਲੋਧੀ ਦਾ ਕਿਲ੍ਹਾ ਦਫਨ ਆ, ਜਿਹਦੇ ਬਾਰੇ ਸਿਰਫ ਪਿੰਡ ਦੇ ਲੋਕਾਂ ਨੂੰ ਪਤਾ ਆ, ਉਹ ਵੀ ਗਿਣਵੇਂ ਚੁਣਵੇਂ। ਆਲੇ ਦੁਆਲੇ ਤਾਂ ਕਿਸੇ ਨੂੰ ਇਸ ਕਿਲ੍ਹੇ ਦਾ ਪਤਾ ਹੀ ਨਹੀਂ ਹੈਗਾ। ਤੇ ਚਲੋ ਹੁਣ ਚੱਲਦੇ ਹਾਂ। ਤੁਸੀਂ ਦੇਖ ਲਓ, ਇਸ ਵੇਲੇ ਅਸੀਂ ਜੰਗਲ ਦੇ ਵਿੱਚ ਖੜੇ ਹਾਂ ਮਲੋਟ ਪਿੰਡ ਦੇ। ਬਹੁਤ ਸੰਘਣਾ ਜੰਗਲ ਆ। ਇਸ ਪਿੰਡ ਦੇ ਜਿਹੜੇ ਲੋਕ ਆ, ਇਸ ਜੰਗਲ ਵਿੱਚ ਜਾਣ ਤੋਂ ਮਨਾ ਕਰਦੇ ਆ। ਤੇ ਬਾਕੀ ਮੈਂ ਤੁਹਾਨੂੰ ਇੱਥੇ ਦੀ ਹਿਸਟਰੀ ਦੱਸ ਦਿੰਦਾ ਆ ਇਸ ਕਿਲ੍ਹੇ ਦੀ। ਇਹ ਕਿਲ੍ਹਾ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਲੋਧੀ ਦਾ ਕਿਲ੍ਹਾ ਸੀ ਛੇ ਸੌ ਸਾਲ ਪੁਰਾਣਾ। ਕਹਿੰਦੇ ਬਾਬਰ ਨੇ ਪੰਦਰਾਂ ਸੌ ਛੱਬੀ ਵਿੱਚ ਇਸ ਕਿਲ੍ਹੇ ਨੂੰ ਤਬਾਹ ਕਰਤਾ ਸੀਗਾ ਤੇ ਏਸ਼ੀਆ ਦੀ ਨੰਬਰ ਇੱਕ ਸਭ ਤੋਂ ਵੱਡੀ ਲਾਇਬ੍ਰੇਰੀ ਇੱਥੇ ਹੁੰਦੀ ਸੀਗੀ। ਚਲੋ ਹੁਣ ਚੱਲਦੇ ਹਾਂ, ਤੁਹਾਨੂੰ ਰਸਤੇ ਦੇ ਵਧੀਆ ਵਧੀਆ ਅਸੀਂ ਵਿਊ ਦਿਖਾਲਦੇ ਜਾਣਾ ਆ। ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਓਗੇ ਕਿ ਇੰਨੇ ਸੰਘਣੇ ਜੰਗਲ ਦੇ ਵਿੱਚ ਦਫਨ ਹੋਇਆ ਕਿਲ੍ਹਾ ਅੱਜ ਤੱਕ ਕਿਸੇ ਨੂੰ ਕਿਉਂ ਨਹੀਂ ਪਤਾ ਲੱਗਿਆ। ਚਲੋ ਹੁਣ ਚੱਲਦੇ ਹਾਂ। ਇਸ ਕਿਲ੍ਹੇ ਤੱਕ ਪਹੁੰਚਣ ਵਾਸਤੇ ਤੁਹਾਨੂੰ ਪਹਿਲਾਂ ਹੁਸ਼ਿਆਰਪੁਰ ਆਉਣਾ ਪੈਣਾ ਆ। ਹੁਸ਼ਿਆਰਪੁਰ ਤੋਂ ਪੰਦਰਾਂ ਕਿਲੋਮੀਟਰ ਦੂਰ ਮਿੰਗਰੋਵਾਲ ਪਿੰਡ ਪੈਂਦਾ ਆ। ਮਿੰਗਰੋਵਾਲ ਦੇ ਬਿਲਕੁਲ ਨਾਲ ਮਲੋਟ ਪਿੰਡ ਆ, ਉਹਦੇ ਜੰਗਲਾਂ ਦੇ ਵਿੱਚ ਇਹ ਕਿਲ੍ਹਾ ਆ। ਬਿਲਕੁਲ ਸਿੱਧੀ ਤਿੱਖੀ ਚੜ੍ਹਾਈ ਆ ਗਈ ਆ, ਪਗਡੰਡੀ ਟਾਈਪ ਇਹ ਰਸਤਾ ਆ ਸਾਰਾ।
ਦੇਖ ਸਮਝ ਕੇ ਸਾਨੂੰ ਜਾਣਾ ਪੈਣਾ ਆ ਪਹਾੜੀ ਤੱਕ, ਕਿਉਂਕਿ ਜਿਹੜਾ ਇਹ ਕਿਲ੍ਹਾ ਆ ਇਹ ਬਹੁਤ ਹਾਈਟ ਤੇ ਆ। ਕਹਿੰਦੇ ਪੰਦਰਾਂ ਕਿਲੋਮੀਟਰ ਏਰੀਏ ਦੇ ਵਿੱਚ ਇਹ ਫੈਲਿਆ ਹੋਇਆ ਸੀਗਾ। ਤੁਸੀਂ ਦੇਖ ਲਓ ਕਿੱਡਾ ਵੱਡਾ ਇਹ ਕਿਲ੍ਹਾ ਸੀਗਾ। ਬਹੁਤ ਸੰਘਣਾ ਜੰਗਲ ਆ। ਰਸਤੇ ਵਿੱਚ ਵੱਡੇ ਵੱਡੇ ਤੁਸੀਂ ਦੇਖ ਲਓ ਆ ਪੱਥਰ ਮਿਲ ਰਹੇ ਆ। ਕੋਈ ਕਹਿ ਸਕਦਾ ਆ ਕਿ ਇਹ ਸਾਡੇ ਹੁਸ਼ਿਆਰਪੁਰ ਤੋਂ ਪੰਦਰਾਂ ਕਿਲੋਮੀਟਰ ਦੂਰ ਇਦਾਂ ਦਾ ਦ੍ਰਿਸ਼ ਹੋ ਸਕਦਾ ਆ? ਸਾਰੇ ਪਹਾੜੇ ਮਿੱਟੀ ਦੇ ਆ, ਜਿਨ੍ਹਾਂ ਉੱਤੇ ਚੱਲਣਾ ਬਹੁਤ ਮੁਸ਼ਕਲ ਆ, ਪੈਰ ਫਿਸਲਦੇ ਪਏ ਆ ਸਾਡੇ। ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ। ਰਸਤਾ ਤਾਂ ਇਹ ਕਾਹਦਾ ਆ, ਆਪ ਹੀ ਸਾਨੂੰ ਬਣਾ ਕੇ ਜਾਣਾ ਪੈਣਾ ਪਹਾੜੀ ਦੇ ਬਿਲਕੁਲ ਸਿਖਰ ਤੱਕ। ਤੁਸੀਂ ਦੇਖ ਲਓ ਪਹਾੜੀ ਦੀ ਕਿੰਨੀ ਹਾਈਟ ਵਾ ਜਿੱਥੇ ਅਸੀਂ ਪਹੁੰਚਣਾ ਆ, ਤੇ ਉਸ ਪਹਾੜ ਤੋਂ ਪਿੱਛੇ ਇੱਕ ਹੋਰ ਪਹਾੜ ਆ ਜਿੱਥੇ ਤੱਕ ਅਸੀਂ ਜਾਣਾ ਆ। ਹੁਣ ਆ ਤੁਸੀਂ ਨਜ਼ਰ ਮਾਰੋ ਕਿੰਨਾ ਔਖਾ ਆ ਇੱਕ ਸਟੈਪ ਵੀ ਪੱਟਣਾ ਇਸ ਪਹਾੜੀ ਦੇ ਉੱਤੇ, ਕਿਉਂਕਿ ਮਿੱਟੀ ਫਿਸਲਦੀ ਪਈ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਕਿੰਨੀਆਂ ਸੰਘਣੀਆਂ ਝਾੜੀਆਂ ਆ ਜਿਨ੍ਹਾਂ ਵਿੱਚੋਂ ਸਾਨੂੰ ਲੰਘਣਾ ਪੈ ਰਿਹਾ ਆ ਰਸਤਾ ਬਣਾ ਬਣਾ ਕੇ। ਟਰੈਕ ਕਰਨ ਦਾ ਮਜ਼ਾ ਵੀ ਆ ਰਿਹਾ, ਰਿਸਕੀ ਵੀ ਬਹੁਤ ਆ। ਇਸ ਜੰਗਲ ਦੇ ਵਿੱਚ ਆਉਣਾ ਖਤਰੇ ਤੋਂ ਖਾਲੀ ਨਹੀਂ ਹੈਗਾ, ਤੇ ਜੇ ਤੁਸੀਂ ਇੱਧਰ ਆਉਂਦੇ ਆ ਤਾਂ ਤੁਹਾਨੂੰ ਪਿੰਡ ਦੇ ਕਿਸੇ ਬੰਦੇ ਨੂੰ ਨਾਲ ਲੈ ਕੇ ਆਉਣਾ ਪੈਣਾ ਆ, ਉਹ ਵੀ ਬਹੁਤ ਮੁਸ਼ਕਲ ਆ, ਕਿਉਂਕਿ ਇਸ ਕਿਲੇ ਤੱਕ ਅੱਜ ਤੱਕ ਪਿੰਡ ਤੋਂ ਇਲਾਵਾ ਕੋਈ ਵੀ ਬੰਦਾ ਨਹੀਂ ਜਾ ਸਕਿਆ, ਕਿਉਂਕਿ ਇਹਦੇ ਜਿਹੜੇ ਕਿਲੇ ਦੇ ਰਸਤੇ ਆ, ਕਹਿੰਦੇ ਜਦੋਂ ਇਹਨੂੰ ਤਬਾਹ ਕੀਤਾ ਗਿਆ ਸੀਗਾ ਤਾਂ ਸਾਰੇ ਇੱਕ ਤਰ੍ਹਾਂ ਬੰਦ ਕਰਤੇ ਸੀਗੇ। ਹੁਣ ਪਿੰਡ ਦੇ ਲੋਕ ਵੀ ਜਦੋਂ ਜੰਗਲ ਵਿੱਚ ਲੱਕੜਾਂ ਵਗੈਰਾ ਲੈਣ ਜਾਂਦੇ ਆ ਤਾਂ ਉਹ ਕਿਲੇ ਤੱਕ ਬੜੀ ਮੁਸ਼ਕਲ ਨਾਲ ਪਹੁੰਚਦੇ ਆ। ਚਲੋ ਹੁਣ ਦੇਖਦੇ ਆ ਅੱਗੇ ਕਿੱਦਾਂ ਦਾ ਰਸਤਾ ਆਉਂਦਾ ਆ। ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਪਈਆਂ ਆ। ਤੁਸੀਂ ਦੇਖ ਲਓ ਜਿਹੜਾ ਆਹ ਘਾਹ ਵਗੈਰਾ ਲੱਗਾ ਹੋਇਆ ਆ, ਕਿੱਦਾਂ ਲਿਸ਼ਕਾਰੇ ਮਾਰਦਾ ਪਿਆ ਆ ਧੁੱਪ ਦੇ ਵਿੱਚ, ਸੁਨਹਿਰੀ ਸੁਨਹਿਰੀ ਲੱਗਦਾ ਪਿਆ ਆ। ਪਹਾੜੀਆਂ ਵੀ ਇਸੇ ਕਰਕੇ ਚਮਕਦੀਆਂ ਪਈਆਂ ਆ। ਅੱਗੇ ਤਾਂ ਹੁਣ ਰਸਤਾ ਹੀ ਦਿਖਾਈ ਦੇਣੋਂ ਬੰਦ ਹੋ ਗਿਆ। ਕਿੰਨਾ ਜ਼ਿਆਦਾ ਤੁਸੀਂ ਲਾ ਲਓ ਕਿ ਆਹ ਘਾਹ ਆ, ਝਾੜੀਆਂ ਆ ਰਹੀਆਂ ਅੱਗੇ ਅੱਗੇ। ਇੱਕ ਪਹਾੜੀ ਅਸੀਂ ਕ੍ਰੋਸ ਕਰ ਗਏ ਆ ਤੇ ਹੁਣ ਦੂਸਰੀ ਪਹਾੜੀ ਕਰਨੀ ਪੈਣੀ ਸਾਨੂੰ, ਤੇ ਉਹਦੀ ਬੈਕ ਸਾਈਡ ਤੇ ਇਹ ਕਿਲ੍ਹਾ ਆ। ਇਸ ਵੇਲੇ ਅਸੀਂ ਦੇਖ ਲਓ ਕਿੰਨੀ ਹਾਈਟ ਤੇ ਪਹੁੰਚ ਚੁੱਕੇ ਆ। ਤੁਹਾਨੂੰ ਆਲੇ ਦੁਆਲੇ ਦਾ ਇੱਕ ਵਾਰ ਦ੍ਰਿਸ਼ ਦਿਖਾ ਦਈਏ। ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਪਿੰਡ ਨਹੀਂ ਦਿਖਾਈ ਦਊਗਾ ਇੱਥੋਂ।
ਇਹ ਪਿੰਡ ਮਲੋਟ ਦੇ ਜੰਗਲ ਪੈਂਦੇ ਆ ਹੁਸ਼ਿਆਰਪੁਰ ਦੇ ਵਿੱਚ। ਕਾਫੀ ਇਹਨਾਂ ਜੰਗਲਾਂ ਦਾ ਇੱਕ ਤੁਸੀਂ ਲਾ ਲਓ ਕਿ ਨਾਂ ਆ, ਕਿਉਂਕਿ ਇਹਨਾਂ ਜੰਗਲਾਂ ਦੇ ਵਿੱਚ ਬਹੁਤ ਜ਼ਿਆਦਾ ਜਾਨਵਰ ਪਾਏ ਜਾਂਦੇ ਆ। ਇੱਕ ਗੱਲ ਸੋਚਣ ਦੀ ਆ ਕਿ ਅੱਜ ਤੱਕ ਤੁਸੀਂ ਦੇਖ ਲਓ ਛੇ ਸੌ ਸਾਲ ਹੋ ਗਏ ਆ, ਇਸ ਕਿਲੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਆ, ਗਿਣਵੇਂ ਚੁਣਵੇਂ ਜਿੱਦਾਂ ਤੁਹਾਨੂੰ ਮੈਂ ਦੱਸਿਆ, ਉਹ ਵੀ ਪਿੰਡ ਦੇ ਨੂੰ। ਬਾਹਰਲਿਆਂ ਨੂੰ ਤਾਂ ਤੁਸੀਂ ਦੇਖ ਲਓ ਇਸ ਕਿਲੇ ਬਾਰੇ, ਇਤਿਹਾਸਿਕ ਕਿਲਾ ਆ ਇੱਕ, ਜਿਹਦੇ ਬਾਰੇ ਪਤਾ ਹੀ ਨਹੀਂ ਹੈਗਾ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਕਿ ਇਸ ਤਰ੍ਹਾਂ ਦਾ ਕਿਲਾ ਹੈਗਾ ਆ। ਤੇ ਜੇ ਸਰਕਾਰਾਂ ਚਾਹੁੰਦੀਆਂ ਤਾਂ ਇਹ ਕਾਫੀ ਡਿਵੈਲਪ ਹੋ ਸਕਦਾ ਸੀ, ਅੱਜ ਇੱਕ ਟੂਰਿਸਟ ਪੁਆਇੰਟ ਬਣ ਸਕਦਾ ਸੀਗਾ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿੰਨੇ ਸੋਹਣੇ ਦ੍ਰਿਸ਼ ਆ ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਜਾ ਰਹੇ ਆ, ਤੇ ਜਿਹੜੇ ਸਾਨੂੰ ਹਿਮਾਚਲ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਆ, ਤੇ ਉਹ ਸਾਡੇ ਹੁਸ਼ਿਆਰਪੁਰ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਜੰਗਲ ਦੇ ਵਿੱਚ ਆ। ਚਲੋ ਵੱਧਦੇ ਆ ਅੱਗੇ ਨੂੰ ਹੁਣ। ਅੱਗੇ ਅੱਗੇ ਹੁਣ ਤੁਸੀਂ ਦੇਖ ਲਓ ਕਿ ਆ ਪੱਥਰ ਆ ਰਹੇ ਆ, ਇਹਨਾਂ ਤੋਂ ਦੇਖ ਕੇ ਪਤਾ ਚੱਲਦਾ ਆ ਕਿ ਕਿਲਾ ਲਾਗੇ ਆ ਗਿਆ ਆ। ਸਾਹਮਣੇ ਬਿਲਕੁਲ ਕਿਲੇ ਦੀ ਦੀਵਾਰ ਆ ਗਈ ਆ, ਸ਼ੁਰੂਆਤ ਹੋ ਗਈ ਆ। ਤੁਸੀਂ ਦੇਖ ਲਓ ਕਿਲੇ ਦੀ, ਤੁਹਾਨੂੰ ਇਹ ਦੀਵਾਰ ਵੱਲ ਦੇਖ ਕੇ ਹੀ ਪਤਾ ਚੱਲ ਜਾਏਗਾ ਕਿ ਇਹ ਕਿਲਾ ਕਿੰਨਾ ਪੁਰਾਣਾ ਆ। ਹੁਣ ਇੱਕ ਵਾਰ ਅਸੀਂ ਤੁਹਾਨੂੰ ਨਜ਼ਰ ਫਰਾਨੇ ਆ ਇਸ ਦੀਵਾਰ ਦੇ ਉੱਤੇ। ਛੇ ਸੌ ਸਾਲ ਹੋ ਗਏ ਆ, ਇਹ ਦੀਵਾਰ ਅੱਜ ਵੀ ਦੇਖ ਲਓ ਕਿੰਨੀ ਮਜ਼ਬੂਤ ਆ। ਇਹਦੇ ਉੱਤੇ ਘਾਹ ਕਿੰਨਾ ਉੱਗਿਆ ਹੋਇਆ ਆ। ਉਸ ਟਾਈਮ ਤੁਸੀਂ ਦੇਖ ਲਓ ਜਿਹੜੇ ਕਾਰੀਗਰ ਹੁੰਦੇ ਸੀਗੇ ਤੇ ਉਹ ਕਿੰਨਾ ਵਧੀਆ ਕੰਮ ਕਰਦੇ ਸੀ, ਕਿੰਨਾ ਸੋਲਿਡ ਕੰਮ ਹੁੰਦਾ ਸੀਗਾ। ਤੇ ਆਹ ਉੱਪਰ ਵੀ ਤੁਸੀਂ ਦੇਖ ਲਓ ਦੀਵਾਰ ਪਰਲੇ ਪਾਸੇ ਨੂੰ ਜਾ ਰਹੀ ਜੰਗਲ ਵੱਲ ਨੂੰ ਜਿਹੜੀ। ਹੁਣ ਅਸੀਂ ਇੱਕ ਤਰ੍ਹਾਂ ਪਹਾੜੀ ਦੇ ਬਿਲਕੁਲ ਕਿਨਾਰੇ ਤੇ ਜਾਣਾ ਆ। ਤੁਸੀਂ ਦੂਸਰੇ ਪਾਸੇ ਦੇਖ ਲਓ ਕਿੰਨੀ ਡੂੰਘੀ ਖਾਈ ਆ ਤੇ ਕਾਫੀ ਡੇਂਜਰਸ ਆ ਗਿਆ ਰਸਤਾ ਅੱਗੇ। ਪੈਰ ਫਿਸਲਿਆ ਨਹੀਂ, ਅਸੀਂ ਥੱਲੇ ਗਏ ਨਹੀਂ। ਅਸੀਂ ਜਿੱਦਾਂ ਜਿੱਦਾਂ ਹੁਣ ਕਿਲੇ ਵੱਲ ਨੂੰ ਵੱਧ ਰਹੇ ਆ ਤਾਂ ਬਿਲਕੁਲ ਤੁਸੀਂ ਲਾ ਲਓ ਕਿ ਪਗਡੰਡੀ ਟਾਈਪ ਹੀ ਰਸਤਾ ਆ ਗਿਆ ਆ, ਤੇ ਇੱਕ ਪਾਸੇ ਪਹਾੜੀ ਤੇ ਦੂਸਰੇ ਪਾਸੇ ਇੰਨੀ ਡੂੰਘੀ ਖਾਈ ਆ ਕਿ ਪੈਰ ਸੰਭਲ ਸੰਭਲ ਕੇ ਸਾਨੂੰ ਰੱਖਣੇ ਪੈਣੇ ਆ। ਕਾਫੀ ਖਤਰਨਾਕ ਕੰਮ ਹੋ ਰਿਹਾ ਅੱਗੇ ਅੱਗੇ।
ਜਿਹੜੇ ਰਸਤੇ ਅਸੀਂ ਲੰਘ ਕੇ ਆਏ ਆ, ਬਿਲਕੁਲ ਪਹਾੜੀ ਦੇ ਨਾਲ ਨਾਲ, ਤੁਸੀਂ ਦੇਖ ਲਓ ਖਤਮ ਹੋ ਗਿਆ ਰਸਤਾ ਇਹ। ਬੜੀ ਮੁਸ਼ਕਲ ਨਾਲ ਪੈਰ ਰੱਖ ਰੱਖ ਕੇ ਅਸੀਂ ਪਹਾੜੀ ਦੇ ਉੱਪਰ ਉੱਪਰ ਆਏ ਆ। ਥੱਲੇ ਦੇਖ ਲਓ ਕਿੰਨੀ ਡੂੰਘੀ ਖਾਈ ਆ, ਇੰਨਾ ਡੇਂਜਰਸ ਲੋਕੇਸ਼ਨ ਆ ਰਹੀ ਅੱਗੇ ਤੋਂ ਅੱਗੇ। ਦੋ ਪਹਾੜੀਆਂ ਕ੍ਰੋਸ ਕਰਨ ਤੋਂ ਬਾਅਦ ਅਸੀਂ ਕਿਲੇ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਆ ਤੇ ਹੁਣ ਅਸੀਂ ਤੁਹਾਨੂੰ ਕਿਲਾ ਦਿਖਾਲਦੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪੰਦਰਾਂ ਕਿਲੋਮੀਟਰ ਏਰੀਏ ਦੇ ਵਿੱਚ ਕਿਲਾ ਫੈਲਿਆ ਹੋਇਆ ਆ ਤੇ ਥੋੜੇ ਜਿਹੇ ਪਾਰਟ ਇਹਦਾ ਇੱਕ ਪਾਸੇ ਰਹਿ ਗਿਆ ਆ ਤੇ ਬਾਕੀ ਇੱਧਰ ਆ। ਤੇ ਪਹਿਲਾਂ ਤੁਹਾਨੂੰ ਅਸੀਂ ਇੱਕ ਪਾਸਾ ਦਿਖਾਲਦੇ ਆ। ਅਸੀਂ ਕਿਲੇ ਦੇ ਬਿਲਕੁਲ ਬੈਕ ਸਾਈਡ ਤੇ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਆ ਸਾਹਮਣੇ ਦ੍ਰਿਸ਼, ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਇਹ ਕਿਲਾ ਕਿਸੇ ਸਮੇਂ ਕਿੰਨਾ ਸੋਹਣਾ ਬਣਿਆ ਹੋਇਆ ਸੀਗਾ। ਇਹ ਕਿਲਾ ਇੱਕ ਤਰ੍ਹਾਂ ਸਾਰਾ ਦਫਨ ਹੋ ਚੁੱਕਾ ਆ। ਤੁਸੀਂ ਆ ਥੱਲੇ ਦੇਖ ਲਓ ਤੇ ਅਸੀਂ ਕਿੰਨੇ ਸਾਨੂੰ ਟਾਈਮ ਹੋ ਗਿਆ ਤੁਰਦਿਆਂ ਨੂੰ, ਰਸਤੇ ਦੇ ਵਿੱਚ ਪੱਥਰ ਆ ਰਹੇ ਸੀਗੇ ਜਿੰਨਾ ਵੀ ਕਿਲਾ ਦਫਨ ਹੋਇਆ ਆ ਤੇ ਜੋ ਬਚਿਆ ਹੋਇਆ ਆ ਅਸੀਂ ਤੁਹਾਨੂੰ ਦਿਖਾ ਰਹੇ ਆ। ਤੁਸੀਂ ਦੇਖ ਲਓ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਕਾਰੀਗਰਾਂ ਨੇ ਕਿੱਦਾਂ ਇਹ ਡਿਜ਼ਾਈਨਿੰਗ ਤਿਆਰ ਕੀਤੀ ਹੋਈ ਆ। ਕੋਈ ਸੋਚ ਸਕਦਾ ਆ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਦਾ ਲੁਕਿਆ ਹੋਇਆ ਕਿਲਾ, ਦਫਨ ਕਿਲਾ ਹੋ ਸਕਦਾ ਆ? ਤੇ ਹੁਣ ਇੱਕ ਵਾਰ ਅਸੀਂ ਤੁਹਾਨੂੰ ਘੁੰਮ ਫਿਰ ਕੇ ਸਾਰਾ ਦਿਖਾਉਂਦੇ ਆ। ਬੈਕ ਸਾਈਡ ਤੇ ਤੁਸੀਂ ਦੇਖ ਲਓ ਖੱਡ ਚੱਲਦੀ ਪਈ ਆ ਤੇ ਆਹ ਦਰਖਤ ਕਿਲੇ ਦੀ ਦੀਵਾਰ ਦੇ ਉੱਤੇ ਉੱਗਿਆ ਹੋਇਆ ਆ। ਕਿੰਨਾ ਵਿਸ਼ਾਲ ਇਹ ਬਣ ਚੁੱਕਿਆ ਇਸ ਵੇਲੇ, ਜਿਹਦਾ ਕਾਫੀ ਵਧੀਆ ਵਿਊ ਆ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਲਓ, ਇਹ ਕਿਨਾਰੇ ਕਿਨਾਰੇ ਤੇ ਦੀਵਾਰ ਜਾ ਰਹੀ ਆ ਕਿਲੇ ਦੀ, ਜਿਹੜੀ ਬਹੁਤ ਲੰਬੀ ਆ, ਜਿੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਲ ਆ। ਵਾਹ, ਕਿਆ ਡਿਜ਼ਾਈਨਿੰਗ ਆ, ਤੁਸੀਂ ਦੇਖ ਲਓ ਉਸ ਟਾਈਮ ਦੀ, ਜਿਹੜੀ ਅੱਧੀ ਰਹਿ ਗਈ ਆ ਤੇ ਅੱਧੀ ਜਿਹੜੀ ਆ ਢਹਿ ਚੁੱਕੀ ਆ। ਜਦੋਂ ਅਸੀਂ ਇਸ ਤਰ੍ਹਾਂ ਦੇ ਪੁਰਾਣੇ ਪੁਰਾਣੇ ਕਿਲੇ ਦੇਖਦੇ ਆ ਤੇ ਬਹੁਤ ਵਧੀਆ ਲੱਗਦਾ ਆ। ਇੰਨੀਆਂ ਪੁਰਾਣੀਆਂ ਚੀਜ਼ਾਂ ਸਾਨੂੰ ਅੱਜ ਵੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ ਆ। ਤੇ ਤੁਸੀਂ ਆਹ ਦੇਖ ਲਓ ਉਸ ਸਮੇਂ ਦੀ ਕਿਆ ਕਾਰੀਗਰਾਂ ਨੇ ਡਿਜ਼ਾਈਨਿੰਗ ਕੀਤੀ ਹੋਈ ਆ, ਜਿਹੜੀ ਅੱਜ ਕੱਲ ਦੇਖਣ ਨੂੰ ਨਹੀਂ ਮਿਲਦੀ। ਕਿੰਨਾ ਮਜ਼ਬੂਤ ਕੰਮ ਹੋਏਗਾ ਤੁਸੀਂ ਦੇਖ ਲਓ ਇਹ, ਜਿਹੜਾ ਅੱਜ ਇੰਨੇ ਸਾਲਾਂ ਬਾਅਦ ਵੀ ਪੂਰਾ ਸੋਲਿਡ ਐਨ ਮਜ਼ਬੂਤ ਬਣਿਆ ਪਿਆ ਆ। ਤੇ ਉਹ ਪਹਿਲਾ ਗੇਟ ਸੀਗਾ ਇੱਕ ਤਰ੍ਹਾਂ ਅੰਦਰ ਜਾਣ ਨੂੰ ਤੇ ਆਹ ਦੂਸਰਾ ਆ, ਇਹਦੀ ਵੀ ਸੇਮ ਡਿਜ਼ਾਈਨਿੰਗ ਆ ਜੇ ਦੇਖਿਆ ਜਾਏ ਤਾਂ। ਇਸ ਤੋਂ ਅੱਗੇ ਫੇਰ ਸੇਮ ਉਸੇ ਤਰ੍ਹਾਂ ਦੀ ਡਿਜ਼ਾਈਨਿੰਗ ਆ।
ਜੰਗਲੀ ਬਣ ਚੁੱਕਿਆ ਇੱਕ ਤਰ੍ਹਾਂ ਦਾ। ਤੁਸੀਂ ਦੇਖ ਲਓ ਆ ਕਿੱਡੇ ਕਿੱਡੇ ਵੱਡੇ ਦਰਖਤ ਆ ਜਿਹੜੇ ਉੱਗੇ ਹੋਏ ਆ ਕਿਲੇ ਦੇ ਅੰਦਰ। ਇੰਨੀ ਪੁਰਾਣੀ ਜਗ੍ਹਾ ਆ ਜਿੱਥੇ ਹਰ ਕਿਸੇ ਦਾ ਬਾਰ-ਬਾਰ ਆਉਣ ਨੂੰ ਮਨ ਕਰੇਗਾ। ਹੁਣ ਅਸੀਂ ਕਿੰਨੀ ਦੂਰ ਦੂਰ ਰਾਜਸਥਾਨ, ਜੈਪੁਰ ਕਿਲੇ ਦੇਖਣ ਜਾਂਦੇ ਆ ਇੰਨੇ ਪੁਰਾਣੇ ਪੁਰਾਣੇ ਤੇ ਜਿਹੜੇ ਕਾਫੀ ਮਸ਼ਹੂਰ ਆ। ਤੁਸੀਂ ਦੇਖ ਲਓ ਇਹ ਕਿਲਾ ਇੰਨਾ ਪੁਰਾਣਾ ਜਿਹੜਾ ਲੁਕਿਆ ਹੋਇਆ ਆ, ਜਿੱਥੇ ਅੱਜ ਤੱਕ ਕੋਈ ਹੁਸ਼ਿਆਰਪੁਰ ਦੇ ਇਹਨਾਂ ਪਿੰਡਾਂ ਤੋਂ ਇਲਾਵਾ ਕੋਈ ਆ ਹੀ ਨਹੀਂ ਸਕਿਆ, ਜਿਹੜਾ ਸਰਕਾਰਾਂ ਦੀਆਂ ਨਜ਼ਰਾਂ ਤੋਂ ਵੀ ਦੂਰ ਆ। ਹੁਣ ਆਹ ਡਿਜ਼ਾਈਨਿੰਗ ਦੇਖ ਲਓ ਤੁਸੀਂ, ਜਿੱਦਾਂ ਜਿੱਦਾਂ ਹੁਣ ਅਸੀਂ ਅੱਗੇ ਨੂੰ ਜਾ ਰਹੇ ਆ ਇਸ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਡਿਜ਼ਾਈਨਿੰਗਾਂ ਦੇਖਣ ਨੂੰ ਮਿਲਦੀਆਂ ਪਈਆਂ ਆ। ਤੇ ਰਸਤਿਆਂ ਦੇ ਵਿੱਚ ਦਰਖਤ ਉੱਗੇ ਹੋਏ ਆ ਵੱਡੇ ਵੱਡੇ। ਤੁਸੀਂ ਇਹ ਕਾਰੀਗਰਾਂ ਨੇ ਆਹ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਲੱਗੀ ਸਾਨੂੰ, ਤੁਹਾਨੂੰ ਦਿਖਾਉਂਦੇ ਆ ਉਸ ਟਾਈਮ ਦੀ ਬਣੀ ਹੋਈ, ਦੇਖ ਲਓ ਤੁਸੀਂ। ਇਸੇ ਤਰ੍ਹਾਂ ਉੱਪਰ ਦੀਵੇ ਟਾਈਪ ਬਣਾਇਆ ਹੋਇਆ ਆ ਉੱਪਰ, ਜਿੱਦਾਂ ਜੋ ਸਾਨੂੰ ਅੰਦਾਜ਼ੇ ਨਾਲ ਲਾ ਕੇ ਹਵਾ ਵਾਸਤੇ ਸ਼ਾਇਦ ਪ੍ਰਬੰਧ ਕੀਤਾ ਹੋਇਆ ਉਸ ਸਮੇਂ ਦਾ। ਹੁਣ ਅੱਗੇ ਅੱਗੇ ਕਮਰੇ ਨਜ਼ਰ ਆ ਰਹੇ ਆ ਸਾਨੂੰ। ਤੁਸੀਂ ਆਹ ਨਜ਼ਰ ਮਾਰੋ, ਆਹ ਦਰਖਤ ਦੇਖ ਲਓ ਪਹਿਲਾਂ ਕਿੰਨਾ ਉੱਚਾ ਆ ਤੇ ਇਹ ਕਿਲੇ ਦੀ ਦੀਵਾਰ ਦੇ ਉੱਤੇ ਉੱਗਿਆ ਹੋਇਆ ਆ। ਤੁਸੀਂ ਦੇਖ ਲਓ ਆਹ ਇਹਦੀਆਂ ਜੜ੍ਹਾਂ ਆ। ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਵੱਡੇ ਵੱਡੇ ਦਰਖਤ ਜਿਹੜੇ ਆ ਕਿਲੇ ਵਿੱਚ ਉੱਗੇ ਦੇਖਣ ਨੂੰ ਮਿਲਣਗੇ। ਤੇ ਆਹ ਸਾਰਾ ਜਿਹੜਾ ਪਹਿਲਾਂ ਵੀ ਦੱਸਿਆ ਦੀਵੇ ਲਾਉਣ ਨੂੰ ਬਣਿਆ ਹੋਇਆ ਸੀਗਾ, ਜਿਹੜਾ ਹੁਣ ਢਹਿ ਚੁੱਕਿਆ ਆ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੇ ਕਮਰੇ ਬਚੇ ਹੋਏ ਆ ਇੱਥੇ ਰਹਿ ਗਏ ਆ ਮਾੜੇ ਮੋਟੇ। ਬਹੁਤ ਵੱਡੇ ਏਰੀਏ ਵਿੱਚ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਕਿਲਾ ਬਣਿਆ ਹੋਇਆ। ਜਿੰਨਾ ਅਸੀਂ ਤੁਹਾਨੂੰ ਦਿਖਾ ਸਕਾਂਗੇ ਉਨਾ ਦਿਖਾਵਾਂਗੇ, ਕਿਉਂਕਿ ਜਿੱਦਾਂ ਜਿੱਦਾਂ ਹੁਣ ਅਸੀਂ ਜੰਗਲ ਨੂੰ ਅੱਗੇ ਨੂੰ ਵਧਣਾ ਆ ਸਾਨੂੰ ਇਦਾਂ ਦੇ ਕਮਰੇ ਮਿਲਦੇ ਰਹਿਣੇ ਆ। ਚਲੋ ਹੁਣ ਚੱਲਦੇ ਆ ਅੰਦਰ, ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ। ਸਭ ਤੋਂ ਪਹਿਲਾਂ ਤੁਸੀਂ ਉੱਪਰ ਛੱਤ ਦੀ ਦੇਖ ਲਓ, ਤੇ ਆਹ ਜਿਹੜੀ ਦੀਵਾਰ ਆ ਕਮਰੇ ਦੀ, ਤੇ ਇਹ ਇੱਕ ਤਰ੍ਹਾਂ ਸਾਰੀ ਢਹਿ ਚੁੱਕੀ ਆ। ਤੁਸੀਂ ਦੇਖ ਲਓ ਇਹਦੀ ਕਿੰਨੀ ਚੜਾਈ ਸੀਗੀ, ਅੰਦਰ ਪੱਥਰ ਹੀ ਪੱਥਰ ਲੱਗੇ ਹੋਏ ਆ ਇਹਦੇ, ਤੇ ਦੂਸਰਾ ਪਾਸਾ ਅਜੇ ਵੀ ਇਹਦਾ ਦਿਸਿਆ ਨਹੀਂ ਦੀਵਾਰ ਦਾ। ਆਹ ਜਾਨਵਰਾਂ ਦੇ ਪੈਰਾਂ ਦੇ ਨਿਸ਼ਾਨ ਆ, ਕਿਉਂਕਿ ਤੁਸੀਂ ਇਹ ਦੇਖੋ ਕਿ ਜਿੱਦਾਂ ਦੇ ਅਸੀਂ ਜੰਗਲ ਵਿੱਚ ਆਏ ਆ ਤਾਂ ਜਾਨਵਰ ਤਾਂ ਆਮ ਹੀ ਇੱਥੇ ਸਾਨੂੰ ਦੇਖਣ ਨੂੰ ਮਤਲਬ ਮਿਲਣਗੇ। ਇਹਨਾਂ ਪੈਰਾਂ ਦੇ ਨਿਸ਼ਾਨਾਂ ਤੋਂ ਪਤਾ ਚੱਲਦਾ ਆ ਜਾਨਵਰਾਂ ਦੇ ਕਿ ਇੱਥੇ ਇਹ ਰਹਿੰਦੇ ਆ, ਕਿਉਂਕਿ ਸਾਡੀ ਜਿੱਦਾਂ ਆਵਾਜ਼ ਪੈਰਾਂ ਦੇ ਤੇ ਖੜਾਕੇ ਵਗੈਰਾ ਨਾਲ ਤੇ ਉਹ ਭੱਜ ਚੁੱਕੇ ਆ ਇੱਥੋਂ। ਤੇ ਆਹ ਸਾਰਾ ਢਹਿ ਢੇਰੀ ਹੋ ਚੁੱਕਿਆ ਇੱਧਰਲਾ ਪਾਸਾ, ਤੇ ਸਾਹਮਣੇ ਜੰਗਲ ਆ, ਥੱਲੇ ਪਾਣੀ ਚੱਲਦਾ ਪਿਆ ਆ। ਇਸੇ ਤਰ੍ਹਾਂ ਤੁਸੀਂ ਉੱਪਰ ਦੇਖੋ ਡਿਜ਼ਾਈਨਿੰਗ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਈ ਆ, ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗਾਂ ਕਿਲੇ ਦੇ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ ਆ। ਕਾਰੀਗਰ ਬਹੁਤ ਮਿਹਨਤ ਨਾਲ, ਤੁਸੀਂ ਦੇਖ ਲਓ, ਉਸ ਸਮੇਂ ਹਰ ਚੀਜ਼ ਬਣਾਉਂਦੇ ਸੀਗੇ। ਆਹ ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਆ, ਬਿਲਕੁਲ ਅਲੱਗ ਟਾਈਪ ਦੀ ਆ। ਇਸੇ ਤਰ੍ਹਾਂ ਇਸੇ ਤਰ੍ਹਾਂ ਉੱਪਰ ਛੱਤ ਦੀ ਆ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਆ। ਤੁਸੀਂ ਵੀ ਜੇ ਇਹ ਕਿਲ੍ਹਾ ਦੇਖਣਾ ਚਾਹੁੰਦੇ ਆ ਤਾਂ ਤੁਹਾਨੂੰ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਤੁਸੀਂ ਇੱਥੇ ਪਹੁੰਚ ਸਕਦੇ ਆ, ਜੇ ਕੋਈ ਮੰਨੇ ਤੁਹਾਡੇ ਨਾਲ ਆਉਣ ਨੂੰ। ਅਦਰਵਾਈਜ਼ ਬਹੁਤ ਔਖਾ ਆ ਇੱਥੇ ਤੱਕ ਪਹੁੰਚਣਾ। ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਦਾ ਪਿਆ ਸੀਗਾ ਇਸ ਦੀਵਾਰ ਬਾਰੇ, ਤੁਸੀਂ ਗੌਰ ਦੇ ਨਾਲ ਨਜ਼ਰ ਮਾਰੋ ਕਿ ਇਹ ਦੀਵਾਰ ਦੀ ਕਿੰਨੀ ਚੜਾਈ ਆ, ਤੇ ਇਹ ਤੁਸੀਂ ਦੇਖ ਲਓ ਸਾਰੀ ਢੱਠ ਕੇ ਵਿੱਚੋਂ ਇਹਦੇ ਪੱਥਰ ਨਿਕਲ ਗਏ ਆ, ਤੇ ਤਾਂ ਵੀ ਇਹਦਾ ਦੂਸਰਾ ਪਾਸਾ, ਬਾਹਰਲਾ ਪਾਸਾ ਨਹੀਂ ਨਜ਼ਰ ਆਇਆ। ਕਿ ਇੰਨੀਆਂ ਚੌੜੀਆਂ ਚੌੜੀਆਂ ਤੁਸੀਂ ਦੇਖ ਲਓ, ਉਸ ਸਮੇਂ ਜਿਹੜੇ ਰਾਜੇ ਹੁੰਦੇ ਸੀਗੇ ਉਹ ਕੰਧਾਂ ਬਣਾਉਂਦੇ ਹੁੰਦੇ ਸੀਗੇ, ਕਿੰਨੀ ਮਜ਼ਬੂਤੀ ਹੁੰਦੀ ਸੀ, ਤਾਂ ਹੀ ਅੱਜ ਇਹ ਕਿਲ੍ਹਾ ਕਾਫੀ ਇੱਦਾਂ ਹੀ ਖੜਾ ਆ। ਹੁਣ ਚੱਲਦੇ ਆ ਅੱਗੇ ਨੂੰ, ਦੇਖਦੇ ਆ ਹੋਰ ਕਿਆ ਕਿਆ ਅਸੀਂ ਤੁਹਾਨੂੰ ਦਿਖਾ ਸਕਦੇ ਆ। ਆਹ ਡਿਜ਼ਾਈਨਿੰਗ ਆਈ ਆ, ਤੇ ਇਹ ਵੀ ਸਾਰੀ ਤੁਸੀਂ ਦੇਖ ਲਓ, ਅੰਦਰੋਂ ਪੱਥਰ ਨਿਕਲ ਗਏ ਇਹਦੇ, ਤੇ ਇੱਕ ਤਰ੍ਹਾਂ ਤੁਸੀਂ ਦੇਖ ਲਓ ਕਿ ਟੋਆ ਹੀ ਪੈ ਗਿਆ ਆ ਦੀਵਾਰ ਦੇ ਵਿੱਚ।
ਅੰਦਰ ਦਰਖਤਾਂ ਦੀਆਂ ਜੜ੍ਹਾਂ ਵੀ ਨਜ਼ਰ ਆ ਰਹੀਆਂ, ਤੁਸੀਂ ਦੇਖ ਲਓ। ਤੇ ਆਹ ਜੜ੍ਹ ਆ ਜਿਹੜਾ ਦਰਖਤ ਉੱਪਰ ਛੱਤ ਪਾੜ ਕੇ ਨਿਕਲਿਆ ਹੋਇਆ ਆ। ਇਹ ਜਗ੍ਹਾ ਦੀਵੇ ਲਾਉਣ ਵਾਸਤੇ ਸੀਗੀ, ਜਿੱਦਾਂ ਤੁਹਾਨੂੰ ਦੱਸਿਆ ਮੈਂ। ਜਿਹੜਾ ਦਰਖਤ ਉੱਪਰ ਨਿਕਲਿਆ ਹੋਇਆ, ਤੁਸੀਂ ਆਹ ਦੇਖ ਲਓ, ਬਹੁਤ ਭਾਰਾ ਦਰਖਤ ਆ। ਜਿੰਨੇ ਵੀ ਹੁਣ ਤੱਕ ਅਸੀਂ ਤੁਹਾਨੂੰ ਦਰਖਤ ਦਿਖਾਏ ਆ ਉੱਗੇ ਹੋ ਕਿਲੇ 'ਚ, ਇਹ ਉਹਨਾਂ ਤੋਂ ਸਭ ਤੋਂ ਵੱਡਾ ਦਰਖਤ ਆ। ਕਿੰਨਾ ਵਿਸ਼ਾਲ ਦ੍ਰਿਸ਼ ਇਹਦਾ ਬਣਿਆ ਹੋਇਆ ਆ। ਸਾਡਾ ਬੰਦਾ ਵੀ ਇੱਕ ਉੱਪਰ ਚੜ ਗਿਆ, ਦੇਖ ਲਓ ਤੁਸੀਂ, ਜਿਹੜਾ ਦਰਖਤ ਉੱਗਿਆ ਹੋਇਆ ਛੱਤ ਦੇ ਉੱਤੇ। ਹੁਣ ਅਸੀਂ ਵੀ ਤੁਹਾਨੂੰ ਕਿਲੇ ਦੀ ਛੱਤ ਦੇ ਉੱਪਰ ਲੈ ਕੇ ਚੱਲਦੇ ਹਾਂ। ਕਿਲੇ ਦੀ ਛੱਤ ਦੇ ਉੱਪਰ ਤੁਹਾਨੂੰ ਅਸੀਂ ਘੁੰਮ ਕੇ ਦਿਖਾਉਂਦੇ ਆ। ਪੈਰ ਥੋੜ੍ਹਾ ਜਿਹਾ ਦੇਖ ਦੇਖ ਕੇ ਰੱਖਣੇ ਪੈਣੇ ਆ, ਕਿਉਂਕਿ ਕਾਫੀ ਪੁਰਾਣਾ ਕਿਲ੍ਹਾ ਆ, ਇੱਕ ਰਿਸਕ ਆ। ਹੁਣ ਅਸੀਂ ਤੁਹਾਨੂੰ ਆਲੇ ਦੁਆਲੇ ਦੇ ਸੋਹਣੇ ਸੋਹਣੇ ਵਿਊ ਦਿਖਾਉਂਦੇ ਆ। ਸਾਨੂੰ ਕਿਲ੍ਹੇ ਵਿੱਚ ਸੇਹ ਦਾ ਕੰਡਾ ਮਿਲਿਆ ਆ। ਤੁਸੀਂ ਦੇਖ ਲਓ, ਇਹਦੇ ਨਾਲ ਇਹ ਆਪਣਾ ਜੰਗਲੀ ਜਾਨਵਰਾਂ ਤੋਂ ਬਚਾਅ ਕਰਦੀ ਆ। ਕੁਦਰਤ ਦੇ ਖੇਲ ਦੇਖ ਲਓ, ਕਿੱਦਾਂ ਕਿੱਦਾਂ ਦੇ ਜਾਨਵਰ ਬਣਾਏ ਹੋਏ ਆ। ਹੁਣ ਅਸੀਂ ਕਿਲ੍ਹੇ ਤੋਂ ਵਾਪਸ ਚੱਲ ਪਏ ਆ, ਉਹੀ ਰਸਤਾ ਜਿਹੜਾ ਜਾਂਦੀ ਵਾਰ ਆਇਆ ਸੀ। ਇੱਥੋਂ ਤੁਸੀਂ ਦੇਖ ਲਓ, ਆਹ ਜੜ੍ਹਾਂ ਫੜ ਕੇ ਸਾਨੂੰ ਨਾਲ ਨਾਲ ਦੀ ਪਹਾੜੀ ਤੇ ਜਾਣਾ ਪੈਣਾ ਆ। ਅਸੀਂ ਹੁਣ ਤੁਹਾਨੂੰ ਮਲੋਟ ਪਿੰਡ ਇੱਕ ਵਾਰ ਦਿਖਾਉਂਦੇ ਆ। ਬਹੁਤ ਸੋਹਣਾ ਪਿੰਡ ਆ, ਇੱਕ ਪੁਰਾਣਾ ਪੰਜਾਬ ਦੀ ਜਿਹੜਾ ਝਲਕ ਦਵਾਉਂਦਾ ਆ। ਖੂਹ ਦੇਖ ਲਓ ਸਾਹਮਣੇ, ਅੱਜ ਕੱਲ੍ਹ ਜਿਹੜੇ ਦੇਖਣ ਨੂੰ ਨਹੀਂ ਮਿਲਦੇ। ਨਲਕਾ ਲੱਗਾ ਹੋਇਆ ਆ ਤੇ ਆਹ ਸੇਫਟੀ ਕੀਤੀ ਹੋਈ ਆ। ਅੰਦਰੋਂ ਵੀ ਇੱਕ ਵਾਰ ਝਾਤੀ ਦਵਾਉਂਦੇ ਆ। ਕੁਦਰਤ ਦੀ ਗੋਦ ਵਿੱਚ ਵਸੇ ਇਸ ਪਿੰਡ ਵਿੱਚ ਤੁਹਾਨੂੰ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਜਿਨ੍ਹਾਂ ਨੂੰ ਅੱਜ ਕੱਲ੍ਹ ਹਰ ਕੋਈ ਦੇਖਣ ਨੂੰ ਤਰਸਦਾ ਆ। ਇਸ ਪਿੰਡ ਦੇ ਜੰਗਲਾਂ ਵਿੱਚ ਹੀ ਕਿਲ੍ਹਾ ਆ। ਪਿੰਡ ਦੇ ਲੋਕ ਕਿਲ੍ਹੇ ਤੇ ਜਾਣ ਨੂੰ ਮਨ੍ਹਾ ਕਰਦੇ ਆ, ਨਾ ਹੀ ਉਹਦੀ ਕਿਸੇ ਨਾਲ ਕੋਈ ਚਰਚਾ ਕਰਦੇ ਆ। ਸਾਨੂੰ ਇੱਕ ਹੋਰ ਖੂਹ ਨਜ਼ਰ ਆਇਆ, ਨਾਲ ਇਹਦੇ ਨਲਕਾ ਵੀ ਲੱਗਾ ਹੋਇਆ ਆ। ਇਸ ਤਰ੍ਹਾਂ ਦੇ ਪਿੰਡ ਵਿੱਚ ਤੁਹਾਨੂੰ ਬਹੁਤ ਖੂਹ ਦੇਖਣ ਨੂੰ ਮਿਲਣਗੇ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਨਵੇਂ ਚੈਨਲ ਤੇ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਨੂੰ ਸਾਡੀਆਂ ਆਉਣ ਵਾਲੀਆਂ ਹਰ ਵੀਡੀਓ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।